ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ। ਤੇ ਅੱਜ ਘਰੇ ਕੋਈ ਨਹੀਂ ਹੈਗਾ, ਅਮਨ ਹੁਰੀ, ਮੰਮੀ ਗਏ ਹੋਏ ਆਪਣੀ ਭੈਣ ਕੋਲੇ ਤੇ ਅਮਨ ਹੁਰੀ ਗਏ ਹੋਏ ਨੇ ਲੁਧਿਆਣੇ ਆਪਣਾ ਸਮਾਨ ਲੈਣ। ਤੇ ਅੱਜ ਉਹਨਾਂ ਦੇ ਨਾਲ ਮੰਮੀ ਵੀ ਉੱਥੋਂ ਹੀ ਵਾਪਸ ਚਲੇ ਗਏ ਨੇ। ਮੰਮੀ ਸੰਗਰੂਰ ਸੀ, ਤਾਂ ਕਰਕੇ ਮੈਂ ਮਿਲ ਨਹੀਂ ਪਾਈ ਮੰਮੀ ਨੂੰ, ਕਿਉਂਕਿ ਉਹਨਾਂ ਨੂੰ ਮੰਮੀ ਕਹਿੰਦੇ ਵੀ ਮੈਨੂੰ ਨਾ ਉੱਥੇ ਜਾਂਦੇ ਹੋਏ ਲੁਧਿਆਣੇ ਮਤਲਬ ਛੱਡ ਜਿਓ, ਲੁਧਿਆਣੇ ਤੋਂ ਮੈਨੂੰ ਬੱਸ ਤੇ ਚੜ੍ਹਾ ਦਿਓ। ਤੇ ਹੁਣ ਅਮਨ ਹੋਰੀ ਉੱਥੋਂ ਲੁਧਿਆਣੇ ਤੋਂ ਬੱਸ ਤੇ ਚੜ੍ਹਾਉਣਗੇ ਮੰਮੀ ਨੂੰ, ਫਿਰ ਚਲੇ ਜਾਣਗੇ। ਕਹਿੰਦੇ ਬਹੁਤ ਟਾਈਮ ਹੋ ਗਿਆ ਆਇਆਂ ਨੂੰ, ਫਿਰ ਤੁਹਾਨੂੰ ਪਤਾ ਹੀ ਹੈ ਪਿੱਛੇ ਘਰ ਦੀ ਵੀ ਫਿਕਰ ਰਹਿੰਦੀ ਹੈ, ਹਨਾ। ਪਰ ਮੈਨੂੰ ਐਂ ਹੋ ਰਿਹਾ ਵੀ ਮੈਂ ਮੰਮੀ ਨੂੰ ਮਿਲੀ ਨਹੀਂ ਹੈਗੀ। ਚਲੋ ਕੋਈ ਨਹੀਂ ਜੀ, ਹੁਣ ਜੇ ਕਿਤੇ ਮੌਸਮ ਸੈੱਟ ਹੋਇਆ ਜਾਂ ਜਦੋਂ ਕਿਤੇ ਛੁੱਟੀਆਂ ਪੈਣਗੀਆਂ, ਫਿਰ ਦੇਖਾਂਗੇ, ਜਾ ਕੇ ਆਵਾਂਗੇ। ਤੇ ਉਧਰੋਂ ਸਿਮਰਨ ਵੀ ਚਲੀ ਗਈ ਹੈ ਮਾਮੂ ਕੋਲੇ, ਉਹਦਾ ਵਧੀਆ ਜੀ ਲੱਗਿਆ ਹੋਇਆ ਸੀਗਾ ਮਾਮੂ ਦੇ ਕੋਲ। ਜਾਣ ਲੱਗਿਆ ਥੋੜਾ ਜਿਹਾ ਕਰਦੀ ਸੀਗੀ, ਇੱਕ ਦਿਨ ਪਹਿਲਾਂ ਉਦਾਸ ਜੀ ਹੋ ਗਈ ਸੀਗੀ। ਬਟ ਚਲੋ ਹੁਣ ਜਿੱਥੇ ਜਿੱਥੇ ਆਪਣੇ ਕੰਮ ਕਾਰ ਹੈਗੇ ਜਾਣਾ ਪੈਣਾ, ਹਨਾ। ਤੇ ਇੱਧਰ ਆਪਣੇ ਬੱਚੇ ਆਉਣ ਵਾਲੇ ਆ ਜੀ, ਮੈਂ ਲੱਗੀ ਹਾਂ ਉਹਨਾਂ ਵਾਸਤੇ ਕੌਫੀ ਬਣਾਉਣ। ਦੁੱਧ ਫ੍ਰਿਜ 'ਚ ਨਹੀਂ ਸੀ ਪਿਆ ਹੈਗਾ ਜਦੋਂ ਮੈਂ ਆਈ ਸੀ, ਤੇ ਅੰਦਰ ਹੀ ਪਿਆ ਸੀ ਦੁੱਧ। ਕੌਫੀ ਬਣਾ ਕੇ ਹੀ ਉਹ ਕਰ ਦਿੰਨੀ ਆ, ਫ੍ਰਿਜ 'ਚ ਲਾ ਦਿੰਨੀ ਆ। ਬਸ 1-2 ਮਿੰਟ ਰਹਿ ਗਏ ਨੇ, ਵੈਨ ਆਉਣ ਹੀ ਵਾਲੀ ਆ। ਲਓ ਜੀ, ਕੌਫੀ ਆਪਾਂ ਨੇ ਬਣਾ ਕੇ ਬਾਲਟੀ ਭਰ ਕੇ, ਬਾਲਟੀ ਭਰ ਕੇ ਰੱਖਤੀ ਫ੍ਰਿਜ 'ਚ। ਛੋਟੀ ਜਿਹੀ ਬਾਲਟੀ ਬੜੀ ਸੋਹਣੀ ਲੱਗਦੀ ਹੈ। ਹੁਣ ਠੰਡੀ ਹੋ ਜੂਗੀ ਬਸ। ਹੋ ਗਿਆ ਟਾਈਮ ਫਤਿਹ ਹੋਰਾਂ ਦੇ, 3 ਵੱਜ ਕੇ 5 ਕੁ ਮਿੰਟ ਉੱਪਰ ਹੋ ਗਏ ਨੇ। ਆਉਂਦੇ ਹੀ ਹੋਣਗੇ। ਸ਼ੈਤਾਨ ਜਿਹੇ ਨੇ ਤੇ ਆਉਂਦਿਆਂ ਹੀ ਬੈਗ ਸਿੱਟਣਾ ਤੇ ਬਸ ਭੱਜ ਲੈਣਾ ਕਮਰੇ 'ਚ। ਉਹਨੂੰ ਤਾਂ ਇੰਨਾ ਨਾ ਪੇਪਰ ਵੀ ਨਹੀਂ ਮੈਨੂੰ ਦੱਸਦਾ ਕਿ ਹਾਂ ਮੰਮਾ ਕਿੱਦਾਂ। ਆ ਗਏ, ਆ ਗਏ, ਉਹ ਆ ਗਏ। ਮੈਂ ਪਹਿਲਾਂ ਉਹਨਾਂ ਨੂੰ ਰਿਸੀਵ ਕਰ ਲਾਂ। ਆ ਗਈਆਂ ਆਪਣੀਆਂ ਰੌਣਕਾਂ ਤੇ ਇੱਕ ਜਿਹੜੀ ਛੋਟੀ ਰੌਣਕ ਆ, ਉਹ ਤਾਂ ਭੱਜ ਲਈ ਅੰਦਰ ਹੀ, ਅੰਦਰ ਹੀ ਚਲੇ। ਪਰਨੀਤ, ਤੂੰ ਸਵੇਰੇ ਪ੍ਰੈਸ ਕਿਉਂ ਲੈ ਕੇ ਗਿਆ ਹੈ?
ਪ੍ਰੈਸ?
ਹਾਂ।
ਡਰੈਸ ਲੈ ਗਿਆ ਸੀ।
ਅੱਛਾ, ਪਰਨੀਤ ਕਹਿੰਦਾ ਡਰੈਸ ਤੇ ਮੈਨੂੰ ਸੁਣੀ ਪ੍ਰੈਸ। ਮੈਂ ਆਖੀ ਜਾਵਾਂ ਇਹਨੇ ਪ੍ਰੈਸ ਕੀ ਕਰਨੀ ਹੈ, ਇਹਨੇ ਪ੍ਰੈਸ ਕੀ ਕਰਨੀ ਹੈ। ਹਾਂਜੀ, ਕਿਵੇਂ ਰਿਹਾ ਫਿਰ ਸਕੂਲ? ਸ਼ੈਤਾਨ ਕਿੱਥੇ ਗਿਆ ਸਾਡਾ? ਪਰਨੀਤ, ਸ਼ੈਤਾਨ ਕਿੱਥੇ ਗਿਆ? ਓਹੋ, ਪਰਨੀਤ, ਤੂੰ ਡਰੈਸ ਕਿਉਂ ਪਾ ਕੇ ਜਾ ਰਿਹਾ? ਬਹੁਤ ਦਿਨ ਹੋ ਗਏ, 2 ਦਿਨ। ਸ਼ੈਤਾਨ ਕਿੱਥੇ ਗਿਆ ਯਾਰ? ਹੈਂ? ਫਤਿਹ ਸਿੰਘ ਜੀ ਆ ਕੇ ਲੁਕ ਗਿਆ। ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ, ਇਹਨੇ ਸ਼ੈਤਾਨੀਆਂ ਕਰਨੀਆਂ ਹੁੰਦੀਆਂ। ਫਤਿਹ ਸਿੰਘ ਜੀ, ਚੱਲ ਪਰਨੀਤ, ਫਿਰ ਐਂ ਕਰਦੇ ਆ, ਕੌਫੀ ਆਪਾਂ ਪੀ ਲੈਨੇ ਆ, ਹਨਾ? ਲੈ ਮੈਂ ਲੈ ਕੇ ਆਈ, ਫਿਰ ਮੈਂ ਦਰਵਾਜ਼ਾ ਬੰਦ ਕਰਦੀ ਆ। ਓਕੇ, ਮੈਂ ਲੱਭਣਾ ਹੀ ਨਹੀਂ ਹੈਗਾ, ਪਤਾ ਨਹੀਂ ਕਿੱਥੇ ਗਿਆ, ਸਕੂਲ 'ਚ ਹੀ ਹੋਣਾ ਕਿਤੇ। ਨਹੀਂ ਆਇਆ ਤੇ ਨਾ ਸਹੀ। ਚਲੋ ਪਰਨੀਤ, ਆਪਾਂ ਕੌਫੀ ਪੀਨੇ ਆ, ਬੜੀ ਟੇਸਟੀ। ਓਏ, ਆ ਆ ਗਈ ਮੇਰੀ ਜਾਨ, ਆ ਆ ਗਈ ਜੀ ਮੇਰੀ ਜਾਨ ਟਿੱਡੂ। ਇੱਧਰ ਦੱਸੋ, ਇੱਧਰ, ਇੱਧਰ ਆਓ, ਇੱਧਰ। ਪੇਪਰ ਕਿੱਦਾਂ ਹੋਇਆ? ਬਹੁਤ ਵਧੀਆ, ਪੱਕੀ ਗੱਲ ਹੈ? ਦੇਖਿਆ, 1 ਮਿੰਟ ਟਿਕਦਾ ਨਹੀਂ ਹੈਗਾ, ਮੈਨੂੰ ਖੜ ਕੇ ਨਹੀਂ ਦੱਸੂਗਾ ਆਰਾਮ ਦੇ ਨਾਲ, ਬਸ ਭੱਜ ਭੱਜ ਕੇ ਦੱਸ ਦੂਗਾ ਕਿ ਹਾਂ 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 ਮੰਮਾ, ਠੀਕ ਹੋ ਗਿਆ, ਠੀਕ ਹੋ ਗਿਆ। ਚਲੋ ਜੀ, ਕੌਫੀ ਪੀਏ ਤੇ ਘੜੀ ਸੋਈਏ, ਮੈਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਹੈ, ਭੁੱਖ ਲੱਗ ਰਹੀ ਹੈ, ਪਰ ਦੇਖਦੀ ਹਾਂ ਮੈਂ ਕੀ ਬਣਾਉਣੀ ਹਾਂ। ਮੈਨੂੰ ਤਾਂ ਹੁਣ ਦੀ ਘੱਟ ਰਾਤ ਦੀ ਟੈਨਸ਼ਨ ਜ਼ਿਆਦਾ ਪਈ ਹੈ ਵੀ ਰਾਤ ਨੂੰ ਕੀ ਬਣਾਉਣਾ ਹੈ।
ਲਓ ਜੀ, ਕਾਫੀ ਦੇਖਿਓ ਉੱਪਰੋਂ ਕਿੰਨੀ ਸੋਹਣੀ ਲੱਗ ਰਹੀ ਹੈ ਨਾ। ਇੱਕ ਥਾਂ ਤੇ ਰੱਖਣਾ ਸਾਰਾ ਸਮਾਨ, ਠੀਕ ਹੈ ਫਤਿਹ? ਪੇਪਰ 'ਚ ਕੀ ਕੀ ਆਇਆ ਸੀ?
ਨਾ ਲੈ।
ਜੋ ਮੰਮਾ ਨੇ ਰਾਤੀ ਕਰਾਇਆ ਉਹ ਆਇਆ ਸੀ ਸਾਰਾ ਕੁਝ?
ਹਾਂ।
ਵੈਰੀ ਗੁੱਡ, ਫਿਰ ਤਾਂ ਆਂਦਾ ਹੋਣਾ ਫਤਿਹ ਨੂੰ ਸਾਰਾ ਕੁਝ ਹੈ।
ਹੂੰ ਹੂੰ।
ਇਹ ਸਾਰੀ ਕਾਫੀ ਪੀ ਲੋਗੇ ਤੁਸੀਂ? ਅੱਜ ਸ਼ਰਟ ਤੇ ਕੀ ਕੀਤਾ ਹੋਇਆ?
ਰੰਗ ਲਾਇਆ।
ਤੇ ਜੇ ਨਾ ਨਿਕਲਿਆ ਫਤਿਹ ਫੇਰ?
ਐ ਵੀ ਤੇ ਦੂਜੇ ਰੰਗ ਲੱਡੂਆਂ ਦਾ।
ਸ਼ਾਬਾਸ਼। ਤੁਸੀਂ ਐਵੇਂ ਦੀ ਐਕਟੀਵਿਟੀਜ਼ ਨਾ ਕਰਿਆ ਕਰੋ ਸਕੂਲ 'ਚ ਜਿਹੜੀਆਂ ਇਦਾਂ ਕੱਪੜੇ ਇਦਾਂ ਖਰਾਬ ਕਰਨ।
ਮੈਮ ਕਹਿੰਦੇ ਨੇ
ਸਾਰੀ ਦੇਖੋ ਸ਼ਰਟ ਨੂੰ ਕਲਰ ਲੱਗਿਆ ਹੋਇਆ। ਹੁਣ ਜੇ ਨਾ ਨਿਕਲਿਆ ਫੇਰ?
ਨਿਕਲ ਜੂਗਾ, ਨਿਕਲ ਜੂਗਾ।
ਹੈ ਫਤਿਹ ਨੂੰ ਪੂਰਾ ਕੌਨਫੀਡੈਂਸ ਆ ਵੀ ਮੰਮਾ ਨਿਕਲ ਜੂਗਾ, ਕੋਈ ਗੱਲ ਨਹੀਂ। ਹੁਣ ਪਲੀਜ਼ ਕਾਫੀ ਪੀ ਕੇ ਥੋੜੀ ਦੇਰ ਵਾਸਤੇ ਸੌਂ ਜਾਓ, ਠੀਕ ਹੈ? ਦੋਨੋਂ ਹੀ।
ਨਹੀਂ, ਬਸ ਥੋੜੀ ਕੁ ਚਿਰ, ਬਸ ਥੋੜੀ ਕੁ ਚਿਰ।
ਨਹੀਂ ਨਹੀਂ ਬੇਟੇ, ਘੜੀ ਰੈਸਟ ਕਰੋ, ਥੋੜੀ ਦੇਰ ਰੈਸਟ ਕਰੋ, ਉਸ ਤੋਂ ਬਾਅਦ ਉੱਠਣ ਤੋਂ ਬਾਅਦ, ਉੱਠਣ ਤੋਂ ਬਾਅਦ।
ਨਹੀਂ, ਪਹਿਲਾਂ ਨਹੀਂ, ਪਹਿਲਾਂ ਥੋੜੀ ਕੁ ਚਿਰ। ਅੱਜ ਤੇ ਏਦਾਂ ਕਹੋਗੇ ਨਾ ਬੰਦ ਕਰ ਦੋ, ਉਦੋਂ ਅਸੀਂ ਇੱਕ ਮਿੰਟ ਚ ਬੰਦ ਕਰਨਾ।
ਠੀਕ ਹੈ,
ਦੇ ਦੋ ਫਿਰ, ਠੀਕ ਹੈ।
ਠੀਕ ਹੈ, ਚਲੋ ਵਲੌਗ ਸ਼ੁਰੂ ਕਰੋ ਫਿਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰ, ਸ਼ੇਅਰ ਕਰ। ਨਿੱਕਰ ਲੈਣ ਜਾ
ਨਿੱਕਰ ਤੇ ਮੈਂ ਦਿਖਾਈ ਨਹੀਂ ਤੁਹਾਡੀ ਹੈ, ਉਹ ਮੇਰੇ ਅੰਡੇ।
ਆਪਣਾ ਵਲੌਗ। ਸਕੂਲ ਤੋਂ ਮੈਂ ਕੁਛ ਅੱਜ ਸੀ ਕੀਤਾ।
ਹਾਂਜੀ
ਆ ਫੂਡ ਕਲਰ ਨਹੀਂ, ਉਹ ਨਾ ਅਸੀਂ ਪਹਿਲਾਂ ਅਸੀਂ ਪਾਇਆ ਫੂਡ ਕਲਰ, ਉਸ ਤੋਂ ਬਾਅਦ ਅਸੀਂ ਉਹ
ਹਾਂਜੀ। ਹੂੰ ਹੂੰ
ਆ ਛੇਤੀ ਪਾਓ ਯਾਰ, ਇਹਦਾ
ਪਾਣੀ
ਹੂੰ
ਘੰਟਾ ਲਾ ਲਾ ਦੇਣਾ।
ਹਨਾ।
ਹੋਰ ਇਹਨੇ ਦਾ ਟਾਈਮ ਲਾਤਾ ਹਨਾ।
ਗੱਲ ਦੱਸਾਂ, ਹਣਾ ਹੁਣੇ ਹੀ ਕਰੀ ਜਾਂਦਾ।
ਆਪਾਂ ਪਹਿਲਾਂ ਕਾਫੀ ਪੀ ਲਈਏ ਤੇ ਹਨਾ ਇਹਨੇ ਲੰਬੀ ਗੱਲ ਖਿੱਚਤੀ ਇਹਨੇ ਬੰਦੇ ਨੇ। ਲਓ ਜੀ, ਕੱਲ ਨਾ ਵਲੌਗ ਵੀ ਇਸੇ ਚੱਕਰ 'ਚ ਨਹੀਂ ਆਇਆ ਹੈਗਾ, ਕਿਉਂਕਿ ਮੈਂ ਹੈਗੀ ਸੀ ਘਰੇ ਇਕੱਲੀ ਤੇ ਮੈਨੂੰ ਕੁਝ ਸਮਝ ਹੀ ਨਹੀਂ ਆਉਂਦੀ ਵੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਤੇ ਹੁਣ ਵੀ ਤੁਸੀਂ ਦੇਖੋਗੇ ਮੈਂ ਇੰਨੀ ਜੱਦੋ-ਜਹਿਦ ਕੀਤੀ ਵੀ ਸਬਜ਼ੀ ਕੀ ਬਣਾਵਾਂ, ਐਡੀ ਵੱਡੀ ਟੈਨਸ਼ਨ ਆ ਨਾ ਇਹ। ਤੇ ਹੁਣ ਹਾਰ ਕੇ ਮੈਂ ਇਹ ਫੈਸਲਾ ਲਿਆ, ਤੁਹਾਨੂੰ ਪਤਾ ਹੀ ਹੈ ਜਦੋਂ ਕੁਛ ਨਾ ਲੱਭੇ ਤੇ ਉਦੋਂ ਚੱਕ ਕੇ ਆਲੂ ਬਣਾ ਲਓ। ਤੇ ਹੁਣ ਮੈਂ ਆਲੂ ਤੇ ਪਕੌੜੇ, ਮੇਬੀ ਪਕੌੜੇ ਵੀ ਅੱਜ ਮੈਂ ਦੇਖਣੇ ਵੀ ਹੈਗੇ ਨੇ ਕਿ ਨਹੀਂ ਹੈਗੇ, ਤੇ ਮੈਂ ਆਲੂ ਤੇ ਪਕੌੜੇ ਦੀ ਜਿਹੜੀ ਸਬਜ਼ੀ ਆ ਉਹ ਲੱਗੀ ਆ ਮੈਂ ਹੁਣ ਬਣਾਉਣ। ਤੇ ਪ੍ਰਨੀਤ ਤੇ ਫਤਿਹ ਹੁਣ ਉੱਠੇ ਨੇ, ਤੇ ਬਸ ਸਬਜ਼ੀ ਪਹਿਲਾਂ ਆਲੂ ਉਬਲਣੇ ਵਾਸਤੇ ਰੱਖਦੀ ਆ, ਉਨੀ ਦੇਰ ਤੱਕ ਆਲੂ ਉਬਲਣਗੇ, ਆਟਾ ਗੁੰਨ ਕੇ ਰੱਖ ਦੂੰਗੀ। ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਨਾਲ ਨਾਲ ਬਾਕੀ ਦੇ ਕੰਮ ਕਰਾਂਗੇ। ਤੇ ਇਧਰੋਂ ਪ੍ਰਨੀਤ ਲੱਗਾ ਆ ਪਾਣੀ ਲਾਉਣ ਬੂਟਿਆਂ ਨੂੰ, ਤੇ ਪਾਠ ਲੱਗ ਗਿਆ। ਰੋਟੀ ਸਬਜ਼ੀ ਦੇ ਨਾਲ ਨਾਲ ਨਾ ਸ਼ਾਮ ਨੂੰ ਬਹੁਤ ਸਾਰੇ ਹੋਰ ਵੀ ਕੰਮ ਹੁੰਦੇ ਨੇ, ਜਿਵੇਂ ਕਿ ਨਿੱਕੇ ਨਿੱਕੇ ਲੱਲੇ ਭੱਬੇ ਜੇ। ਥੋੜੇ ਜਿਹੇ ਹੁਣ ਕੱਪੜੇ ਨੇ, ਮੈਂ ਉਹ ਲੱਗੀ ਆ ਪਹਿਲਾਂ ਮਸ਼ੀਨ ਦੇ ਵਿੱਚ ਪਾਉਣ, ਕਿਉਂਕਿ ਜਦ ਤੱਕ ਰੋਟੀ ਬਣੂਗੀ ਕੱਪੜੇ ਵਾਸ਼ ਹੋ ਜਾਣਗੇ, ਫਿਰ ਆਪਾਂ ਬਾਹਰੇ ਪਾ ਦਾਂਗੇ ਸੁੱਕਣੇ।
ਤੇ ਯਾਰ ਮੈਂ ਤੁਹਾਨੂੰ ਕਹਿ ਰਹੀ ਨਾ, ਮੈਂ ਆਲੂ ਬਣਾਉਣ ਦਾ ਐਡਾ ਵੱਡਾ ਡਿਸੀਜਨ ਲੈ ਲਿਆ ਤੇ ਹੁਣ ਦੇਖਿਆ ਤੇ ਮੈਂ ਪਕੌੜੇ ਵੀ ਖਤਮ ਹੋ ਗਏ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਹੁਣ ਮੈਨੂੰ ਐਂ ਲੱਗਦਾ ਮੈਂ ਗਲਤ ਫੈਸਲਾ ਲੈ ਲਿਆ ਤੇ ਹੁਣ ਮੈਂ ਕਰਾਂ ਕੀ? ਤੇ ਦੇਖਦੀ ਹਾਂ, ਮੈਨੂੰ ਬੜੀਆਂ ਲੱਭ ਗਈਆਂ ਮਸਾਲੇ ਵਾਲੀਆਂ, ਉਹ ਪਾਉਂਗੀ ਇੱਕ ਤੇ ਬਣਾਉਂਗੀ। ਬਟ उससे पहले हम ਕੱਪੜੇ ਵਾਸ਼ ਕਰ ਲਏ ਆਪਣੇ। ਪਰਨੀਤ ਜਾ ਰਿਹਾ ਸ਼ਾਪ ਤੇ, ਉਹਨੇ ਕੁਝ ਸਮਾਨ ਲਿਆਉਣਾ ਆ ਤੇ ਅਮਨ ਹੋਰੀ ਅਜੇ ਆਏ ਨਹੀਂ ਹੈਗੇ ਲੁਧਿਆਣੇ ਤੋਂ, ਮੈਂ ਉਹਨਾਂ ਦੀ ਵੇਟ ਕਰ ਰਹੀ ਹਾਂ ਵੀ ਛੇਤੀ ਆ ਜਾਣ। ਤੇ ਯਾਰ ਸਾਰੇ ਜਾਣੇ ਅਰਦਾਸ ਕਰੋ, ਮੀਂਹ ਪਵਾ ਦਿਓ ਕਿਤੇ, ਬਾਹਲੀ ਗਰਮੀ ਹੋਈ ਪਈ ਹੈ ਸੱਚੀ, ਬੁਰਾ ਹਾਲ ਹੋਇਆ ਪਿਆ ਗਰਮੀ ਦਾ, ਮੇਰਾ ਤੇ ਸਾਹ ਨਾਲ ਸਾਹ ਨਹੀਂ ਰਲਣ ਦਿਆ। ਲੋ ਜੀ, ਫਾਈਨਲੀ ਸਬਜ਼ੀ ਆਪਣੇ ਨੂੰ ਤੜਕਾ ਲੱਗ ਚੁੱਕਿਆ ਆ, ਮਤਲਬ ਤੜਕਾ ਮੈਂ ਹਜੇ ਭੁੰਨ ਰਹੀ ਹਾਂ, ਦੇਖੋ ਗੋਲਡਨ ਬਰਾਊਨ ਜਿਹਾ ਹੋ ਚੱਲਾ ਆ। ਤੇ ਮਸਾਲੇ ਵਾਲੀ ਬੜੀ ਲੱਭ ਗਈ, ਉਹ ਮੈਂ ਇਹਦੇ ਵਿੱਚ ਹੀ ਪੀਸ ਕੇ ਪਾ ਰਹੀ ਹਾਂ ਨਾਲ ਹੀ। ਹੁਣ ਦੇਖੋ ਸਬਜ਼ੀ ਕਿਵੇਂ ਦੀ ਬਣਦੀ ਆ। ਅੱਜ ਪਤਾ ਨਹੀਂ ਕਿਉਂ ਘਰੇ ਹੈ ਨਹੀਂ ਕੋਈ ਤੇ ਸੱਚੀ ਬਿਲਕੁਲ ਵੀ ਦਿਲ ਨਹੀਂ ਲੱਗ ਰਿਹਾ, ਭੋਰਾ ਜੀ ਨਹੀਂ ਲੱਗ ਰਿਹਾ, ਨਾ ਕੋਈ ਕੰਮ ਕਰਨ ਦਾ ਜੀ ਕੀਤਾ। ਅੱਜ ਮੇਰੇ ਸਾਰੇ ਕੰਮ ਜਿਹੜੇ ਹੈਗੇ ਨੇ ਲੇਟ ਹੋ ਗਏ, ਕੁਛ ਜੀ ਨਹੀਂ ਕੀਤਾ ਕਰਨ ਨੂੰ। ਪਹਿਲਾਂ ਮੈਂ ਕਾਫੀ ਟਾਈਮ ਕੁਲਿੰਦਰ ਦੇ ਨਾਲ ਗੱਲਾਂ ਕਰਦੀ ਰਹੀ ਤੇ ਹੁਣ ਹਿੰਮਤ ਜੀ ਮਾਰ ਕੇ ਖੜੀ ਹੋਈ ਆ ਕਿ ਰੋਟੀ ਤਾਂ ਬਣਾਉਣੀ ਪੈਣੀ ਆ। ਗਰਮੀ ਇੰਨੀ ਕੁ ਜ਼ਿਆਦਾ ਨਾ ਸੱਚੀ, ਕੀ ਕਰੇ ਬੰਦਾ ਹਨਾ। ਇਸ ਵਾਰ ਤਾਂ ਗਰਮੀ ਨੇ ਵੈਸੇ ਨਾ ਹੱਦ ਹੀ ਕਰਤੀ ਹਨਾ, ਮਾਰਚ ਤੋਂ ਜਿਉਂ ਪੈਣ ਲੱਗੀ ਹੈ ਨਾ, ਅਜੇ ਤੱਕ ਪੂਰੇ ਮਤਲਬ 6 ਮਹੀਨੇ ਗਰਮੀ ਨੇ ਆਪਣਾ ਜ਼ੋਰ ਦਿਖਾਉਣਾ ਆ। ਚਲੋ ਹੁਣ ਮੈਂ ਸਬਜ਼ੀ ਬਣਾ ਲਾਂ, ਨਾਲ ਮੈਂ ਕੱਪੜੇ ਮੇਰੇ ਕਰ ਆਈ ਹਾਂ, ਮੈਂ ਬਾਹਰ ਸੁੱਕਣੇ ਪਾ ਆਈ ਹਾਂ। ਮੈਂ ਪਰਨੀਤ ਨੂੰ ਕਿਹਾ, ਪਰਨੀਤ ਕੀਰਤਨ ਲਾ ਪੁੱਤ, ਥੋੜ੍ਹਾ ਜਿਹਾ ਨਾ ਮਨ ਹੋਰ ਪਾਸੇ ਲੱਗੇ, ਬੜਾ ਉਹ ਹੋ ਰਿਹਾ ਅਜੀਬ ਜਿਹਾ। ਕਿ ਅੱਜ ਮੰਮੀ ਵੀ ਚਲੇ ਗਏ ਚੌਧਰੀ, ਮੰਮੀ ਵੀ ਚਲੇ ਗਏ ਪਿੰਡ ਤੇ ਮੈਂ ਉਹਨਾਂ ਨੂੰ ਮਿਲ ਵੀ ਨਹੀਂ ਪਾਈ ਨਾ ਕੁਛ। ਹੁਣ ਉਹ ਵੀਡੀਓ ਕਾਲ ਕਰਨ ਦੇ ਸੀ ਤੇ ਘਰ ਦਾ ਨਾ ਬੜਾ ਮਤਲਬ ਤੁਹਾਨੂੰ ਪਤਾ ਹੀ ਹੁਣ ਜਦੋਂ ਘਰੇ ਕੋਈ ਨਾ ਹੋਵੇ ਤੇ ਫਿਰ ਪਿੱਛੋਂ ਘਰ ਦੀ ਕੀ ਹਾਲਤ ਬਣ ਜਾਂਦੀ, ਤੇ ਦੇਖ ਕੇ ਮਨ ਜਿਹਾ ਸੱਚੀ ਦੁਖੀ ਜਿਹਾ ਹੋ ਗਿਆ। ਹੁਣ ਉਹ ਗਏ ਨਾਲ ਹੈਲਪਰ ਨੂੰ ਲਾ ਕੇ, ਚਲੋ ਕੰਮ ਕੁੰਮ ਆਪਣਾ ਸਾਰਾ ਕਰਵਾਉਣਗੇ। ਸਾਡੀ ਹੈਲਪਰ ਬਹੁਤ ਵਧੀਆ, ਮੰਮੀ ਦਾ ਬਹੁਤ ਧਿਆਨ ਰੱਖਦੇ ਨੇ ਉਹ। ਮੈਂ ਨਾ ਫਤਿਹ ਨੂੰ ਸੈਕਿੰਡ ਟਾਈਮ ਰਿਵੀਜ਼ਨ ਕਰਵਾਉਂਦੀ ਆ, ਬਟ ਇਹ ਬੰਦਾ ਬਹੁਤ ਟੈਨਸ਼ਨ ਫਰੀ ਆਰਾਮ ਨਾਲ ਆਪਣੀ ਚਾਕਲੇਟ ਖਾਣ ਲੱਗਿਆ ਹੋਇਆ ਹੈ, ਇਹਨੂੰ ਕੋਈ ਪਰਵਾਹ ਨਹੀਂ ਵੀ ਮੰਮਾ ਮੇਰੀ ਵੇਟ ਕਰ ਰਹੇ। ਤੇ ਇੱਧਰ ਬੰਦੇ ਆ ਗਏ ਅੱਜ, ਸਾਰਾ ਲੁਧਿਆਣਾ ਫੇਰ ਫਿਰ ਕੇ ਆਏ ਨੇ, ਅੱਜ ਮੈਂ ਨਾਲ ਨਹੀਂ ਹੈਗੀ। ਤੇ ਅੱਜ ਫੇਰ ਜਿਹੜਾ ਆਪਣਾ ਲੈਸ਼ਾਂ ਦਾ ਪਿਛਲਾ ਸਟਾਕ ਸੀਗਾ ਉਹ ਹੋ ਗਿਆ ਖਤਮ, ਤੇ ਹੁਣ ਅੱਗੋਂ ਨਵਾਂ ਸਟਾਕ ਫੇਰ ਲੈ ਕੇ ਆਏ ਨੇ। ਤੇ ਜਿਹੜੇ ਇਸ ਵਾਰ
ਖਤਮ ਨਹੀਂ ਹੁੰਦਾ, ਉਹ ਚ ਕਈ ਕਲਰ ਇਦਾਂ ਦੇ ਜਿਹੜੇ ਮਿਲਦੇ ਨਹੀਂ ਹੈਗੇ।
ਹਾਂ, ਵੀ ਜਿਹੜੇ ਮਿਲਦੇ ਨਹੀਂ ਹੈਗੇ, ਬਟ ਫਿਰ ਵੀ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਲੱਗ ਹੀ ਜਾਂਦੇ ਨੇ ਆਲਮੋਸਟ ਸਾਰੇ ਹੀ।
ਹਾਂ, ਲੱਗ ਹੀ ਜਾਂਦੇ ਸਾਰੇ। ਹਾਂ,
ਰੋਟੀ।
ਤੇ ਇਸ ਵਾਰ ਜਿਹੜੀਆਂ ਲੈਸ਼ਾਂ ਆਈਆਂ ਨੇ ਬਹੁਤ ਹੀ ਵਧੀਆ ਲੇਟੈਸਟ, ਸਾਰੇ ਡਿਜ਼ਾਈਨ ਫੁੱਲ ਘੈਂਟ ਆਏ ਨੇ। ਆਹ ਕੀ ਸੂਟ, ਆਹ ਵਾਲੇ ਸੂਟ ਨੇ?
ਟਿਸ਼ੂ ਨੇ ਤੰਨੀ ਹੈ।
ਅੱਛਾ, ਮੈਂ ਕਿਹਾ ਕਿਤੇ ਸਾੜੀਆਂ ਨੇ, ਸਾੜੀਆਂ ਦਾ ਕੱਪੜਾ ਮੈਂ ਕਿਤੇ।
ਇਹਦਾ ਟਿਸ਼ੂ ਹੈ ਸਾਰਾ।
ਅੱਛਾ ਸਾਰਾ, ਅੱਛਾ ਹਾਂ ਠੀਕ ਹੈ, ਉਹ ਆਪਣੇ ਟੇਲਰ ਇਹਦੇ ਚੋਂ ਕੱਟ ਕੱਟ ਕੇ ਉਹ ਕਰਦੇ ਹੁੰਦੇ ਨੇ ਹਨਾ।
ਟਿਸ਼ੂ ਦੁਪੱਟੇ ਤੇ ਨਹੀਂ ਲੱਗਦਾ ਆਪਣਾ।
ਹੂੰ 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 ਹੂੰ।
ਉਹ ਹੋਏ ਚਾਕੂ ਲੈ ਕੇ ਆਓ, ਲੈਸ਼ਾਂ ਦਾ ਲਿਫਾਫਾ ਖੋਲੀਏ।
ਅੱਛਾ, ਇਹ ਚ ਲੈਸ਼ਾਂ ਨੇ ਸਾਰੀਆਂ,
ਆਹ ਗੱਡੀ 'ਚ ਪਿਆ ਇੱਕ ਝੋਲਾ। ਮੈਂ ਇਕੱਠੀਆਂ ਲਿਆਂਦੀਆਂ ਇੱਕ ਵਾਰ।
ਕੱਢ ਲਿਆਉਣਾ ਸੀ ਸਮਾਨ ਫਿਰ ਸਾਰਾ। ਨਹੀਂ ਫਿਰ ਵਧੀਆ ਕੀਤਾ, ਪਤਾ ਬਾਰ-ਬਾਰ ਜਾਣਾ ਵੀ ਹੈ।
ਪਤਾ ਕੀ, ਜਾਣਾ ਬੜਾ ਔਖਾ ਲੱਗਦਾ ਏ।